ਬਹੁਤ ਜ਼ਿਆਦਾ ਪਾੜ ਆ ਜਿਹੜਾ ਇਹਦੇ ਵਿੱਚ ਪੈ ਗਿਆ। ਆ ਬਾਈ ਖੜੇ ਨੇ ਜੱਜਲ ਦੇ। ਕਿੰਨਾ ਕੁ ਟਾਈਮ ਹੋਇਆ ਬਾਈ, ਪਤਾ ਲੱਗਿਆ ਉਹ ਤੁਹਾਨੂੰ? 8:35 ਤੇ, 8:35 ਤੇ ਟੁੱਟਿਆ ਜੀ। ਕੰਨੀਆਂ ਸੂਆ ਕਹਿੰਦੇ ਲੱਗਿਆ ਹੋਇਆ ਸੀ, ਕਿਉਂਕਿ ਮੀਂਹ ਦੇ ਕਾਰਨ ਝਾਰੀਆਂ ਵੀ ਜਿਹੜੀਆਂ ਬੰਦ ਕਰ ਦਿੱਤੀਆਂ ਜਾਂਦੀਆਂ, ਕੋਈ ਗੇੜਾ ਛੇੜਾ ਵੀ ਜਿਹੜੇ ਮੰਨ ਲਓ ਮਹਿਕਮੇ ਵਾਲੇ ਕੋਈ ਰੱਖੇ ਹੋਏ ਆ, ਟਾਈਮ ਸਿਰ ਨਹੀਂ ਮਾਰਦੇ, ਤਾਂ ਉਹਦਾ ਕਾਰਨ ਹੈ ਜਿਹੜਾ ਇਹ ਸੂਆ ਟੁੱਟ ਗਿਆ। ਬਹੁਤ ਜ਼ਿਆਦਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਹੋ ਗਿਆ ਤੇ ਬੇਨਤੀ ਹੈ ਮੇਰੀ ਪ੍ਰਸ਼ਾਸਨ ਨੂੰ, ਜ਼ਰੂਰ ਜਲਦੀ ਤੋਂ ਜਲਦੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ।